ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਅੱਜ ਦੀ ਵੀਡੀਓ ਆਪਣੀ ਹੈਗੀ ਡੈਰੀ ਫਾਰਮ, ਜਿਨ੍ਹਾਂ ਦੇ ਘਰੇ ਪਸ਼ੂ ਰੱਖੇ ਆ ਹਨਾ, ਉਹਨਾਂ ਵਾਸਤੇ, ਵੀਰਾਂ ਭੈਣਾਂ ਵਾਸਤੇ ਵੀਡੀਓ ਹਨਾ। ਕਿਉਂਕਿ ਜਦੋਂ ਮੱਝ ਦਾ ਕਟਰੂ ਮਰ ਜਾਂਦਾ ਤੇ ਜਾਂ ਮੱਝ ਕਟਰੂ ਨੂੰ ਭੁੱਲ ਜਾਂਦੀ ਆ, ਉਦੋਂ ਮਿਲਣਾ ਮੱਝ ਦਾ ਬਹੁਤ ਮੁਸ਼ਕਲ ਹੁੰਦਾ, ਜਾਂ ਆਪਾਂ ਟੀਕਾ ਲਗਾਉਂਦੇ ਆ। ਨੰਬਰ ਇੱਕ ਤੇ ਪਹਿਲਾਂ ਆਪਣੇ ਕੋਲ ਹੱਲ ਤਾਂ ਟੀਕਾ ਹੀ ਆ ਹਨਾ। ਬਟ ਜੇ ਆਪਾਂ ਟੀਕਾ ਲਗਾਉਂਦੇ, ਜੇ ਟੀਕੇ ਦੇ ਹੁੰਦੇ ਗੁਣ ਹੁੰਦੇ ਆ, ਜਿਹੜੀ ਦਵਾਈ ਹੁੰਦੀ ਹੈ ਜ਼ਹਿਰ ਹੁੰਦੀ, ਉਹ ਦੁੱਧ ਵਿੱਚ ਦੀ ਆਉਂਦੀ ਆਉਂਦੀ ਹੈ। ਜਿਹੜਾ ਆਪਾਂ ਦੁੱਧ ਪੀਂਦੇ, ਆਪਾਂ ਵੀ ਜ਼ਹਿਰ ਪੀਂਦੇ ਹਾਂ ਹਨਾ, ਬਾਕੀ ਪਸ਼ੂਆਂ ਨੂੰ ਵੀ ਅੰਦਰ ਜ਼ਹਿਰ ਜਾਂਦੀ ਹੈ। ਤੇ ਇਹਦਾ ਕਾਰਨ ਇਹ ਆ, ਤੇ ਆਪਾਂ ਇੱਕ ਤਾਂ ਪਹਿਲੀ ਗੱਲ ਤੇ ਲੈਕਟੋਮੂਟ ਦੀਆਂ ਬੂੰਦਾਂ ਮਿਲਦੀਆਂ ਹੁੰਦੀਆਂ, ਜਾਂ ਉਹ ਬੂੰਦਾਂ ਤੁਸੀਂ ਹੈ ਨਾ ਇਹਨਾਂ ਨੂੰ ਦਿਓ, ਹੋਮੋਪੈਥਿਕ ਬੂੰਦਾਂ ਹੁੰਦੀਆਂ ਏ। ਉਹ ਬੂੰਦਾਂ ਜੇ ਪਸ਼ੂ ਆਪ ਰੋਟੀ ਤੇ ਨਹੀਂ ਲੈਂਦਾ, ਦਸ ਦਸ ਬੂੰਦਾਂ ਉਹ ਨਹੀਂ ਲੈਂਦਾ, ਤੁਸੀਂ ਨਾ ਦਸ ਬੂੰਦਾਂ ਖਿੱਚ ਕੇ ਨਾ ਮੂੰਹ ਜਿਹਾ ਡਾ ਕੇ ਤੇ ਉਹ 'ਤੇ ਪਿਚਕਾਰੀ ਮਾਰ ਦਿਓ, ਉਹ ਨਾਲ ਦੁੱਧ ਪਸ਼ੂ ਛੇਤੀ ਲੈ ਆਉਂਦਾ। ਜੇ ਤੁਹਾਨੂੰ ਬੂੰਦਾਂ ਵੀ ਨਹੀਂ ਮਿਲਦੀਆਂ ਹੈਗੀਆਂ ਤੇ ਫਿਰ ਤੁਸੀਂ ਕੀ ਕਰਨਾ, ਰੋਟੀਆਂ ਲੈਣੀਆਂ, ਅੱਠ ਦਸ ਰੋਟੀਆਂ ਮੋਟੀਆਂ ਮੋਟੀਆਂ ਲਾ ਲੈਣੀਆਂ, ਠੀਕ ਹੈ ਕਿ ਨਹੀਂ? ਤੇ ਤੁਸੀਂ ਖੰਡ ਲੈਣੀ ਆ, ਖੰਡ ਦੀ ਚਾਹਣੀ ਜਿਹੀ ਬਣਾ ਲੈਣੀ ਆ, ਗੈਸ ਤੇ ਗਰਮ ਕਰਕੇ ਜਦੋਂ ਠੰਡੀ ਵਿੱਚ ਵਿੱਚ ਭਿਉਂ ਦੇਣੀ ਰੋਟੀਆਂ। ਠੰਡੀ ਹੋ ਗਈ ਮੱਝ ਨੂੰ ਜਾਣੀ ਕਿ ਚੋਣ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਮੱਝ ਨੂੰ ਦੇ ਦੇਣੀ ਆ। ਮੱਝ ਖਾ ਲੂਗੀ ਤੇ ਮੂਹਰੇ ਤੁਸੀਂ ਚਾਟ ਪਾਓ ਤੇ ਮੱਝ ਥੋੜ੍ਹੀ ਆਰਾਮ ਦੇ ਨਾਲ ਖੜਨ ਲੱਗ ਜੂਗੀ। ਕੋਈ ਜੂੜ ਪਾਉਣ ਦੀ, ਕੁਛ ਪਾਉਣ ਦੀ ਲੋੜ ਨਹੀਂ ਹੈਗੀ ਗੀ ਹੈ ਨਾ। ਤੇ ਇਹ ਤਰੀਕਾ ਸਭ ਤੋਂ ਬੈਟਰ ਆ। ਤੇ ਪਸ਼ੂ ਨੂੰ ਦਾਣੇ ਤੇ ਗਿਝਾਓ ਵੱਧ ਤੋਂ ਵੱਧ ਜਿੰਨਾ ਹੋ ਸਕੇ, ਪਸ਼ੂ ਦਾਣੇ ਤੇ ਗਿੱਝਦਾ, ਪਲੋਸੋ, ਰੋਟੀਆਂ ਚਾਰੋ ਤੁਸੀਂ ਹੈ ਨਾ, ਹੱਥ ਨਾਲ ਰੋਟੀ ਖਾਓ, ਪਸ਼ੂ ਧਿੱਜਣ ਲੱਗ ਜਾਂਦਾ। ਹੌਲੀ ਹੌਲੀ ਪਸ਼ੂ ਨੂੰ ਭੁੱਲ ਜਾਂਦਾ, ਕਿਉਂਕਿ ਨਾ ਯਾਦਾਸ਼ਤ ਬਹੁਤ ਜ਼ਿਆਦਾ ਕਮਜ਼ੋਰ ਹੁੰਦੀ ਹੈ ਜੇ ਪਸ਼ੂ ਜੇ ਮਰ ਜੇ ਹੈ ਨਾ ਕਟਰੂ ਹੈ ਨਾ ਮੱਝਾਂ ਦਾ। ਤੇ ਇਹ ਤਰੀਕਾ ਤੁਸੀਂ ਜ਼ਰੂਰ ਅਪਣਾਓ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਇਹ ਮੇਰਾ ਦੱਸਿਆ ਸੁਝਾਅ ਤੁਹਾਨੂੰ ਵਧੀਆ ਲੱਗਿਆ, ਤੇ ਪਲੀਜ਼ ਵੀਡੀਓ ਨੂੰ ਗਾਂਹ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.